ਟਿਕਟਾਂ ਦੀ ਵੰਡ ਤੋਂ ਬਾਅਦ ਕਾਂਗਰਸ ਦੇ ਅੰਦਰ ਬੜੇ ਖੜਾਕ ਹੋ ਰਹੇ ਨੇ। ਕਈ ਖੜਾਕ ਵੱਡੇ ਨੇ, ਕਈ ਛੋਟੇ ਨੇ, ਪਰ ਲਗਾਤਾਰ ਖੜਾਕਾਂ ਦੀ ਆਵਾਜ਼ ਕਾਂਗਰਸ ਦੇ ਅੰਦਰੋਂ ਆ ਰਹੀ ਹੈ। ਪੰਜਾਬ ਕਾਂਗਰਸ ਦਾ ਇੱਕ ਹੋਰ ਵੱਡਾ ਆਗੂ ਜਿਹੜਾ ਉਹ ਇੱਕ ਵੱਡਾ ਖੜਾਕ ਕਰਨ ਦੇ ਲਈ ਤਿਆਰ ਹੈ। ਕਿਹੜਾ ਉਹ ਆਗੂ ਹੈ, ਕੀ ਕਰ ਸਕਦਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਕਾਂਗਰਸ ਦੇ ਵਿੱਚ ਲਗਾਤਾਰ ਹਿਲਜੁਲ ਚੱਲ ਰਹੀ ਹੈ। ਟਿਕਟਾਂ ਲਗਭਗ ਫਾਈਨਲ ਹੋ ਗਈਆਂ, ਕਿੱਥੇ ਕਿਹਨੂੰ ਟਿਕਟ ਦਿੱਤੀ ਜਾਣੀ ਹੈ ਇਹ ਗੱਲ ਵੀ ਸਾਫ਼ ਹੋ ਗਈ। ਪਰ ਹੁਣ ਜਿਹੜੀ ਸਥਿਤੀ ਇਹ ਹੈ ਕਿ ਹੁਣ ਲਗਾਤਾਰ ਬਗਾਵਤੀ ਸੁਰਾਂ ਉੱਠ ਰਹੀਆਂ ਨੇ। ਦਲਬੀਰ ਗੋਲਡੀ ਛੱਡ ਕੇ ਚਲ ਗਏ ਤੇ ਤਿਆਰੀ ਇੱਕ ਹੋਰ ਆਗੂ ਨੇ ਵੀ ਫੜ ਲਈ ਹੈ। ਦਰਅਸਲ ਕਾਂਗਰਸ ਨੇ ਰਾਜਾ ਵੜਿੰਗ ਨੂੰ ਲੁਧਿਆਣੇ ਤੋਂ ਉਮੀਦਵਾਰ ਬਣਾਇਆ ਅਤੇ ਇੱਥੋਂ ਜਿਹੜੇ ਸਭ ਤੋਂ ਵੱਡੇ ਦਾਅਵੇਦਾਰ ਸੀ ਉਹ ਭਾਰਤ ਭੂਸ਼ਣ ਆਸ਼ੂ ਸੀ। ਮੀਡੀਆ ਰਿਪੋਰਟਾਂ ਲਗਾਤਾਰ, ਕਾਂਗਰਸ ਦੇ ਅੰਦਰਲੇ ਸੂਤਰ ਲਗਾਤਾਰ ਇਹ ਗੱਲ ਫਾਈਨਲ ਕਰ ਰਹੇ ਸਨ ਕਿ ਭਾਰਤ ਭੂਸ਼ਣ ਆਸ਼ੂ ਰੇਸ 'ਚ ਬਹੁਤ ਅੱਗੇ ਨੇ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ। ਟਿਕਟ ਨਾ ਮਿਲਣ ਦੀ ਨਾਰਾਜ਼ਗੀ ਹੈ ਜਿਹੜੀ ਉਹ ਉਹਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਆਈ ਹੈ। ਉਹਨਾਂ ਦੀ ਪਤਨੀ ਨੇ ਇਸ ਦੀ ਇਸ ਨਾਰਾਜ਼ਗੀ ਨੂੰ ਖੁੱਲ੍ਹ ਕੇ ਜ਼ਾਹਰ ਵੀ ਕੀਤਾ ਹੈ। ਭਾਰਤ ਭੂਸ਼ਣ ਆਸ਼ੂ ਦੇ ਬਾਰੇ ਹੁਣ ਗੱਲ ਇਹ ਚੱਲ ਰਹੀ ਹੈ ਕਿ ਉਹ ਬਹੁਤ ਸਖਤ ਨਾਰਾਜ਼ ਨੇ ਅਤੇ ਪਾਰਟੀ ਨੂੰ ਅਲਵਿਦਾ ਆਖ ਸਕਦੇ ਆ, ਪਾਰਟੀ ਨੂੰ ਅਲਵਿਦਾ ਵੀ ਕਿਹਾ ਜਾ ਸਕਦਾ ਹੈ ਭਾਰਤ ਭੂਸ਼ਣ ਆਸ਼ੂ ਦੀ ਤਰਫੋਂ। ਮੀਡੀਆ ਰਿਪੋਰਟਾਂ ਤੇ ਸੂਤਰਾਂ ਦੇ ਅਨੁਸਾਰ ਇਹ ਗੱਲ ਖੁੱਲ੍ਹ ਕੇ ਸਾਹਮਣੇ ਆਈ ਹੈ ਕਿ ਭਾਰਤ ਭੂਸ਼ਣ ਦੀ ਨਾਰਾਜ਼ਗੀ ਇਸ ਕਦਰ ਵੱਧ ਗਈ ਹੈ ਕਿ ਭਾਰਤ ਭੂਸ਼ਣ ਜਿਹੜੇ ਆ ਉਹ ਕਾਂਗਰਸ ਛੱਡ ਸਕਦੇ। ਹਾਲਾਂਕਿ ਇਹ ਜਿਹੜਾ ਭਾਰਤ ਭੂਸ਼ਣ ਆਸ਼ੂ ਜਿਹੜੇ ਇਸ ਮਾਮਲੇ ਤੇ ਕੁਝ ਜ਼ਿਆਦਾ ਖੁੱਲ੍ਹ ਕੇ ਨਹੀਂ ਬੋਲ ਰਹੇ, ਪਰ ਅੰਦਰਲੇ ਸੂਤਰ ਇਹੀ ਗੱਲ ਦੱਸ ਰਿਹਾ। ਭਾਰਤ ਭੂਸ਼ਣ ਆਸ਼ੂ ਫਿਲਹਾਲ ਚੁੱਪ ਵੱਟੀ ਬੈਠੇ ਆ। ਇਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਜੇ ਮੈਨੂੰ ਟਿਕਟ ਮਿਲ ਗਈ ਮੈਂ ਲੜੂੰਗਾ ਤੇ ਬਾਕੀ ਮੇਰਾ ਸਾਥ ਦੇਣਗੇ, ਜੇ ਕਿਸੇ ਹੋਰ ਨੂੰ ਮਿਲ ਗਈ ਤਾਂ ਮੈਂ ਲੜੂੰਗਾ, ਮੈਂ ਉਹਨਾਂ ਦੇ ਲਈ ਚੋਣ ਲੜੂੰਗਾ, ਮੈਂ ਉਹਨਾਂ ਦਾ ਸਾਥ ਦਊਂਗਾ। ਪਰ ਫਿਲਹਾਲ ਰਾਜਾ ਵੜਿੰਗ ਨੂੰ ਟਿਕਟ ਮਿਲੀ ਹੈ, ਭਾਰਤ ਭੂਸ਼ਣ ਵਾਲੇ ਪਾਸਿਓਂ ਕੋਈ ਹਿੱਲਜੁਲ ਵਿਖਾਈ ਨਹੀਂ ਦੇ ਰਹੀ। ਸੂਤਰ ਇਹ ਵੀ ਦੱਸਦੇ ਕਿ ਆਸ਼ੂ ਦੇ ਬਾਰੇ ਇੱਕ ਸਰਵੇ ਕਰਵਾਇਆ ਗਿਆ ਸੀ, ਆਸ਼ੂ ਬਾਰੇ ਨਹੀਂ, ਸਮੁੱਚੇ ਉਮੀਦਵਾਰਾਂ ਬਾਰੇ ਇੱਕ ਸਰਵੇ ਕਰਾਇਆ ਗਿਆ ਸੀ, ਜਿਸ ਦੇ ਵਿੱਚ ਆਸ਼ੂ ਕਾਫੀ ਜਿਹੜਾ ਉਹਨਾਂ ਪ੍ਰਤੀ ਨੈਗੇਟਿਵ ਰਿਪੋਰਟ ਜਿਹੜੀ ਹੈ ਉਹ ਆਈ ਹੈ। ਇਹੀ ਕਾਰਨ ਹੈ ਕਿ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ। ਦੂਜਾ ਕਾਰਨ ਉਹਨਾਂ ਨੂੰ ਟਿਕਟ ਨਾ ਦੇਣ ਦਾ ਇਹ ਹੈ ਕਿ ਉਹਨਾਂ ਦੀਆਂ ਨਜ਼ਦੀਕੀਆਂ ਰਵਨੀਤ ਬਿੱਟੂ ਦੇ ਨਾਲ ਬਹੁਤ ਜ਼ਿਆਦਾ ਨੇ, ਤਾਂ ਇਹ ਵੀ ਇੱਕ ਕਾਰਨ ਸੀਗਾ। ਫਿਰ ਇੱਕ ਕਾਰਨ ਇਹ ਸੀ ਕਿ ਜਿਹੜੀ ਉੱਥੋਂ ਦਾ ਕਾਂਗਰਸ ਦੀ ਜਥੇਬੰਦੀ ਹੈ, ਜਿਹਨੂੰ ਆਰਗੇਨਾਈਜੇਸ਼ਨ ਕਹਿੰਦੇ ਆ ਕਾਂਗਰਸ ਦੀ, ਜ਼ਿਲ੍ਹਾ ਪ੍ਰਧਾਨ, ਹਲਕਾ ਇੰਚਾਰਜ, ਬਲਾਕ ਪ੍ਰਧਾਨ, ਉਹ ਵੀ ਖੁਸ਼ ਨਹੀਂ ਸੀ। ਉਹਨਾਂ ਨੇ ਵੀ ਹਾਈ ਕਮਾਨ ਨੂੰ ਇਸ ਬਾਰੇ ਸੂਚਿਤ ਕਰਤਾ ਸੀ ਕਿ ਜੇਕਰ ਤੁਸੀਂ ਆਸ਼ੂ ਨੂੰ ਦੋਗੇ ਤਾਂ ਜਿਹੜਾ ਪਟਾਕਾ ਵੱਡਾ ਪੈ ਸਕਦਾ, ਤਾਂ ਇਹ ਇਹ ਕਾਰਨ ਸੀ। ਇਸ ਕਾਰ ਕਰਕੇ ਜਿਹੜਾ ਆਸ਼ੂ ਨੂੰ ਟਿਕਟ ਨਹੀਂ ਮਿਲੀ। ਹੁਣ ਅਗਲੀ ਚਾਲ ਜਿਹੜੀ ਆਸ਼ੂ ਦੀ ਹੋ ਸਕਦੀ ਹੈ ਉਹਦੇ ਬਾਰੇ ਗੱਲ ਕਰ ਲੈਂਦੇ ਆ ਕਿ ਆਸ਼ੂ ਨਾਲ ਸੰਬੰਧਿਤ ਸੂਤਰ ਇਹ ਗੱਲ ਕਹਿੰਦੇ ਆ ਕਿ ਫਿਲਹਾਲ ਆਸ਼ੂ ਚੁੱਪ ਨੇ ਤੇ ਨਾਲ ਹੀ ਇਹ ਕਹਿੰਦੇ ਵੀ ਕੁਝ ਹੋ ਸਕਦਾ ਹੈ। ਕੀ ਹੋ ਸਕਦਾ ਹੈ? ਆਸ਼ੂ ਹੁਣ ਵੱਧ ਤੋਂ ਵੱਧ ਕੀ ਕਰ ਸਕਦੇ ਆ? ਆਸ਼ੂ ਵੱਧ ਤੋਂ ਵੱਧ ਇਹੀ ਕਰ ਸਕਦੇ ਆ ਕਿ ਉਹ ਕਾਂਗਰਸ ਨੂੰ ਛੱਡ ਦੇਣਗੇ ਜਾਂ ਘਰ ਬਹਿ ਜਾਣਗੇ। ਘਰ ਬਹਿਣ ਵਾਲੇ ਆਗੂਆਂ ਚ ਤੋਂ ਲੱਗਦੇ ਨਹੀਂ ਜਿੰਨੇ ਐਕਟਿਵ ਪੋਲਿਟਿਕਸ ਉਹ ਕਰਦੇ ਆ।
ਤਾਂ ਇਹ ਇੱਕ ਅਹਿਮ ਗੱਲ ਹੈ। ਕਾਂਗਰਸ ਛੱਡ ਸਕਦੇ ਆ ਤੇ ਕਿੱਥੇ ਜਾਂਦੇ ਆ, ਇਹ ਵੀ ਇੱਕ ਅਹਿਮ ਗੱਲ ਹੈ। ਮੈਨੂੰ ਨਿੱਜੀ ਤੌਰ ਤੇ ਲੱਗਦਾ ਕਿ ਜੇ ਮੈਂ ਇੱਥੇ ਸ਼ਬਦ ਦੀ ਇਸਤੇਮਾਲ ਕਰਦਾ ਕਿ ਜੇ ਉਹ ਛੱਡਦੇ ਆ ਕਾਂਗਰਸ ਤਾਂ ਉਹ ਭਾਜਪਾ ਜਾਣ ਦੀਆਂ ਸੰਭਾਵਨਾਵਾਂ ਉਹਨਾਂ ਦੀਆਂ ਕਾਫੀ ਜ਼ਿਆਦਾ ਨੇਗੀਆਂ। ਫਿਲਹਾਲ ਸਥਿਤੀ ਕੀ ਬਣਦੀ ਹੈ ਕਿ ਨਹੀਂ, ਇਹ ਸਮਾਂ ਦੱਸੇਗਾ, ਪਰ ਕਾਂਗਰਸ ਦੇ ਅੰਦਰ ਇਸ ਸਮੇਂ ਖਲਾਰਾ ਪਿਆ ਤੇ ਇੱਕ ਅੱਧਾ ਖਲਾਰਾ ਹੋਰ ਵੀ ਪੈ ਸਕਦਾ ਹੈ। ਅਗਲੀ ਖਬਰ ਚੋਂ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਸੰਗਰੂਰ ਤੋਂ ਹੋਰ ਕਿਹੜਾ ਆਗੂ ਜਾ ਸਕਦਾ ਹੈ ਜਿਹਦੀ ਬਾਰੇ ਚਰਚਾ ਚੱਲ ਰਹੀ ਹੈ ਕਿ ਉਹ ਦੁਬਾਰਾ ਉਹ ਵੀ ਪਾਰਟੀ ਛੱਡ ਸਕਦਾ, ਵੱਡਾ ਆਗੂ ਹੈ, ਅਹਿਮ ਗੱਲਬਾਤ ਹੈ। ਤੁਹਾਨੂੰ ਦੱਸਦੇ ਹਾਂ, ਤੁਸੀਂ ਜੁੜੇ ਰਹੋ Lok Point News ਦੇ ਨਾਲ ਤੇ ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ ਕਿ ਤੁਹਾਨੂੰ ਕੀ ਲੱਗਦਾ ਕਿ ਆਸ਼ੂ ਪਾਰਟੀ ਛੱਡਣਗੇ ਜਾਂ ਬਣੇ ਰਹਿਣਗੇ ਜਾਂ ਕੀ ਕਰਨਗੇ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਰਜ ਕਰਾਓ।